39 ਪਾਸਟਰ ਅੰਦਰ ਵੀ ਸੀ ਕੱਲੇ ਸਾਡੇ ਪਾਸਟਰ ਦੇ ਹੀ ਸੱਟਾਂ ਕਿਉਂ ਵੱਜੀਆਂ ਸਾਡਾ ਇਹ ਸਵਾਲ ਸੀਗਾ ਆ ਉੱਥੇ ਕੋਈ ਵੀ ਅਟੈਕ ਬਾਰੇ ਜਾਂ ਕੋਈ ਨਿਊਜ਼ਪੇਪਰ ਬਾਰੇ 1 ਮਹੀਨਾ ਕੋਈ ਨਿਊਜ਼ਪੇਪਰ ਬਾਰੇ ਚੈਨਲ ਨੇ ਕਿਸੇ ਨੇ ਨਹੀਂ ਦਿਖਾਇਆ ਕਿ ਕਿਸ ਕਾਰਨ ਕਿਸ ਕਾਰਨ ਅਟੈਕ ਹੋਇਆ ਸੰਤਾਨੇ ਆਏ ਕਹਿ ਰਹੇ ਕਿ ਅਸੀਂ ਲਾਜ ਕਰਾਈ ਜਾਂਦੇ ਸਾਨੂੰ ਕੋਈ ਕਹਿੰਦਾ 4 ਲੱਖ ਰੁਪਏ ਲਾਤਾ ਕੋਈ ਕਹਿੰਦਾ 7 ਲੱਖ ਰੁਪਏ ਜਿਹਦਾ ਇੱਥੇ ਆ ਕੇ ਮੈਂ ਖੁਦ ਕੰਡੀਸ਼ਨ ਦੇਖੀ ਜਲੰਧਰ ਵਿਖੇ ਇੱਕ ਚਰਚ ਵਿੱਚ ਹੋਏ ਹਮਲੇ ਦੌਰਾਨ ਗੰਭੀਰ ਤੌਰ ਤੇ ਜ਼ਖਮੀ ਹੋਏ ਪਾਸਟਰ ਦਾ ਲੁਧਿਆਣਾ ਦੇ ਸੀਐਮਸੀ ਹਸਪਤਾਲ ਵਿੱਚ ਇਲਾਜ ਦੌਰਾਨ ਦਹਾਤ ਹੋ ਗਿਆ ਜਿਸ ਤੋਂ ਬਾਅਦ ਉਹਨਾਂ ਦੇ ਸਰੀਰ ਦਾ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਗਿਆ ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ ਇਨਾ ਨੇ ਮਾਮਲੇ ਵਿੱਚ ਪੁਲਿਸ ਦੀ ਕਾਰਵਾਈ ਅਤੇ ਲੋਕਾਂ ਦੀ ਚੁੱਪੀ ਤੇ ਸਵਾਲ ਖੜੇ ਕੀਤੇ ਪੀੜਤ ਪਰਿਵਾਰ ਅਤੇ ਹੋਰਨਾਂ ਦਾ ਕਹਿਣਾ ਸੀ ਕਿ 24 ਜਨਵਰੀ ਨੂੰ ਜਲੰਧਰ ਦੀ ਇੱਕ ਚਰਚ ਵਿੱਚ ਪਾਸਟਰ ਤੇ ਜਾਨਲੇਵਾ ਹਮਲਾ ਹੋਇਆ ਸੀ ਜਿਸ ਮਾਮਲੇ ਵਿੱਚ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਿਆ ਹੈ ਇਥੋਂ ਤੱਕ ਕਿ ਕਈ ਲੋਕਾਂ ਦੀ ਮੌਜੂਦਗੀ ਵਿੱਚ ਹਮਲਾ ਹੋਣ ਦੇ ਬਾਵਜੂਦ ਵੀ ਕੋਈ ਵੀ ਇਸ ਨੂੰ ਲੈ ਕੇ ਬੋਲਣ ਨੂੰ ਤਿਆਰ ਨਹੀਂ ਹੈ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮ੍ਰਿਤਿਕ ਪਾਸਟਰ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਇਹ ਮਾਮਲਾ ਉਹੀ ਹੈ ਜਿਹੜਾ ਜਲੰਧਰ ਆਪਣੇ ਅਟੈਕ ਹੋਇਆ ਸੀਗਾ ਚਰਚ ਦੇ ਉੱਤੇ। ਬਹੁਤ ਸਾਰੇ ਬੰਦਿਆਂ ਨੇ ਆ ਕੇ ਚਰਚ ਤੇ ਅਟੈਕ ਕੀਤਾ ਸੀ। ਕਿਹੜੀ ਚਰਚ ਤੇ ਸੀ? ਚਰਚ ਦਾ ਨਾਮ ਚਰਚ ਦਾ ਸੰਤ ਫੈਰਿਸ। ਸੰਤ ਫੈਰਿਸ ਚਰਚ ਤੇ। ਹਾਂ। ਉਹਦੇ ਤੇ ਕੀਤਾ ਸੀਗਾ। ਉਹਦੇ ਚ ਕਾਫੀ ਇਹ ਮਤਲਬ ਬੰਦਿਆਂ ਨੇ ਆ ਕੇ ਜਦੋਂ ਅਟੈਕ ਕੀਤਾ ਸੀਗਾ, ਕਾਫੀ ਬੰਦਿਆਂ ਦੇ ਸੱਟਾਂ ਵਜੀਆਂ ਸੀ। ਤੇ ਇੱਕ ਪਾਸਟਰ ਸੀਗੇ ਸਾਡੇ ਜਿਹੜੇ ਲੰਬੀਪਿੰਡ ਤੋਂ ਸੀਗੇ ਉਹਨਾਂ ਦੇ ਵੀ ਬਹੁਤ ਸੱਟਾਂ ਵੱਗੀਆਂ ਸੀ ਅੱਜ ਉਹਨਾਂ ਦੀ ਡੈਥ ਹੋ ਗਈ ਤੇ ਕਿੰਨੀ ਤਰੀਕ ਨੂੰ ਜਿਹੜਾ ਹੋਇਆ ਸੀ ਮੈਨੂੰ ਉਸ ਦਾ ਹੋ ਗਏ ਮਹੀਨਾ ਹੀ ਹੋ ਗਿਆ ਮਹੀਨਾ ਹੋ ਗਿਆ ਮਹੀਨਾ ਹੀ ਹੋ ਗਿਆ ਇਸ ਗੱਲ ਤੇ ਪਹਿਲਾਂ ਤੇ ਮਹੀਨਾ ਹੋਣ ਤੋਂ ਬਾਅਦ ਇਹ ਪਹਿਲਾ ਜਲੰਧਰ ਉੱਥੇ ਸੀਗੇ ਦਾਖਲ ਅੱਜ ਸੀਐਮਸੀ ਰਾਤ ਲੈ ਕੇ ਆਂਦੇ ਆ ਪਤਾ ਨਹੀਂ ਦੋ ਦੋ ਕੁ ਦਿਨ ਹੋ ਗਏ ਸੀ ਉੱਥੇ ਸੀਗੇ ਤੇ ਅੱਜ ਉਹਨਾਂ ਦੀ ਡੈਥ ਹੋ ਗਈ ਕੀ ਨਾਮ ਕੀ ਸੀ ਉਹਨਾਂ ਦਾ ਜਿਹਨਾਂ ਦਾ ਪਾਸਟਰ ਜੀ ਦਾ ਨਾਮ ਪਾਸਟਰ ਭਗਵਾਨ ਭਗਵਾਨ ਪਾਸਟਰ ਪਕਮਾਨ ਸਿੰਘ ਇਹ ਦੂਹਰ ਥਿੰਕ ਹਾਂ ਤੇ ਕਿਸ ਗੱਲ ਨੂੰ ਲੈ ਕੇ ਅਟੈਕ ਹੋਇਆ ਸੀਗਾ ਇਹ ਦਰਸਲ ਇਹਨਾਂ ਨੇ ਸੰਤ ਫੈਰ ਜੀ ਨੇ ਬੁਲਾਇਆ ਸੀਗਾ ਸੇਵਾ ਵਾਸਤੇ ਕੋਈ ਨਵੀਂ ਜਗ੍ਹਾ ਲਈ ਸੀ ਸੰਤ ਫੈਰ ਜੀ ਨੇ ਬੁਲਾਇਆ ਸੀ ਕਿ ਤੁਸੀਂ ਸੇਵਾ ਲਈ ਕੋਈ ਬੰਦੇ ਭੇਜੋ ਤੇ ਉੱਥੇ ਸਾਡੇ ਦੋ ਪਾਸਟਰ ਸੀ ਜੋ ਸੰਤਾਂ ਕੋਲੇ ਆਉਂਦੇ ਸੀਗੇ ਉਹਨਾਂ ਨੇ ਦੂਜਾ ਉਹਨਾਂ ਸੁਖ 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 ਸੁਖਦੇਵ ਸਿੰਘ ਆ ਉਹਨਾਂ ਨੇ ਨਾ ਕਰਤੀ ਸੀ ਤੇ ਇਹ ਚੱਲੇ ਆਏ ਸੀ ਇਹਨਾਂ ਨੇ ਆਪਦੇ ਨਾਲ ਦੋ ਪਾਸਟਰਾਂ ਨੂੰ ਕਹਿਣਾ ਕਿਹਾ ਸੀ ਇੱਕ ਡੱਬ ਵਾਲੀ ਆਲੇ ਨੇ ਵੀ ਨਾ ਕਰਤੀ ਸੀ ਤੇ ਉਹ ਕਹਿੰਦੇ ਮੈਂ ਨਹੀਂ ਜਾਂਦਾ ਇਹਨਾਂ ਨੇ ਉਸ ਦਿਨ ਕੱਲੇ ਚਲੇ ਗਏ ਇਹਨਾਂ ਨੇ ਦੋ ਬਜ਼ੁਰਗ ਲੈ ਕੇ ਗਏ ਸੀ ਆਪਦੇ ਨਾਲ ਇੱਕ ਪਿੰਡ ਚੰਨੂ ਤੋਂ ਸੀ ਇੱਕ ਪਿੰਡ ਕੱਖਾਂ ਵਾਲੀ ਤੋਂ ਠੀਕ ਹੈ ਜੀ ਤੇ ਜਦੋਂ ਇਹ ਗਏ ਸ਼ਾਮ ਹੋ ਪਈ ਸੀ ਜਦੋਂ ਸ਼ਾਮ ਪੈ ਗਈ ਇਸ ਤਰ੍ਹਾਂ ਛੋਟੀਆਂ ਕੰਧਾਂ ਨੇ ਛੋਟੀਆਂ ਕੋ ਕਹਿੰਦਾ ਨਵੀਆਂ ਨਵੀਂ ਜਗ੍ਹਾ ਲਈ ਤੇ ਹਜੇ ਕੰਧ ਖੜੀ ਹੋਈ ਹੈ ਤੇ ਉਹ ਜਗ੍ਹਾ ਤੇ ਆ ਕੇ ਠੰਡ ਦਾ ਮੌਸਮ ਸੀਗਾ ਪਿਛਲੇ 1 ਮਹੀਨੇ ਪਿੱਛੇ ਦੀ ਗੱਲ ਹੈ ਜੀ ਦੇਓ ਆ ਕੇ ਅੱਗ ਸੇਕਣ ਲੱਗੇ ਸੀ ਪਿੱਛੋਂ ਦੀ ਆ ਕੇ ਬੰਦੇ ਨੇ ਕੋਈ 35 ਬੰਦੇ ਐ 40 ਨੇ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਅਦਰਵਾਇਜ਼ 35 ਪਾਸਟਰ ਅੰਦਰ ਵੀ ਸੀ ਕੱਲੇ ਸਾਡੇ ਪਾਸਟਰ ਦੇ ਹੀ ਸੱਟਾਂ ਕਿਉਂ ਵੱਜੀਆਂ ਸਾਡਾ ਇਹ ਸਵਾਲ ਸੀਗਾ ਤੇ ਉਹਨਾਂ ਨੇ ਜਦੋਂ ਸੱਟਾਂ ਵੱਜਣ ਤੋਂ ਬਾਅਦ ਇਹਨਾਂ ਨੇ ਦੇਖਭਾਲ ਕੀਤੀ ਐ ਕਿ ਨਹੀਂ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਸੀ ਇਹ ਰੋਮਾਨਾ ਹਸਪਤਾਲ ਦੇ ਵਿੱਚ ਰਹੇ ਆ ਰੋਮਾਨਾ ਹਸਪਤਾਲ ਦੇ ਵਿੱਚ ਇਹ ਜਦੋਂ ਸਟੇਟਮੈਂਟ ਕੀਤਾ ਉੱਥੇ ਵੀ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ ਹੋ ਸਕਦਾ। ਹਾਂ ਉੱਥੇ ਕੋਈ ਵੀ ਅਟੈਕ ਬਾਰੇ ਜਾਂ ਕੋਈ ਨਿਊਜ਼ਪੇਪਰ ਬਾਰੇ 1 ਮਹੀਨਾ ਕੋਈ ਨਿਊਜ਼ਪੇਪਰ ਬਾਰੇ ਚੈਨਲ ਬਾਰੇ ਕਿਸੇ ਨੇ ਨਹੀਂ ਦਿਖਾਇਆ ਕਿ ਕਿਸ ਕਾਰਨ ਕਿਸ ਕਾਰਨ ਅਟੈਕ ਹੋਇਆ ਉੱਥੇ। ਮੌਕੇ ਤੇ ਕੋਈ ਵੀ ਮੌਕੇ ਤੇ ਕੋਈ ਵੀਡੀਓ ਨਹੀਂ ਬਣਾਈ। ਬਸ ਸੱਟਾਂ ਦੀ ਵੀਡੀਓ ਨੇ ਸਾਡੇ ਪਾਸ ਤੇ ਸੱਟਾਂ ਦੀ ਵੀਡੀਓ ਨੇ ਬਸ ਸਿਰਫ ਉੱਥੇ ਕਿਸੇ ਨੇ ਕੋਈ ਗੱਲ ਹੀ ਨਹੀਂ ਦਬਾ ਕੇ ਰੱਖਿਆ ਸਕਾ ਨੇ। ਇੱਥੇ ਵੀ ਆਉਂਦੇ ਦਬਾ ਕੇ ਰੱਖਿਆ ਕਿ ਜੇ ਨਹੀਂ ਹੁੰਦਾ ਕਿ ਮੰਨ ਕੇ ਜਿਹੜਾ ਸਟੇਟਮੈਂਟ ਕਰਾਉਣਾ ਜਾਂ ਕੋਈ ਇਲਾਜ ਕਰਾਉਣਾ ਸਾਨੂੰ ਪਤਾ ਹੁੰਦਾ ਤੇ ਅਸੀਂ ਸੰਤਾਨੇ ਆਏ ਕਹਿ ਰਹੇ ਕਿ ਅਸੀਂ ਲਾਜ ਕਰਾਈ ਜਾਂਦੇ ਆ ਸਾਨੂੰ ਕੋਈ ਕਹਿੰਦਾ 4 ਲੱਖ ਰੁਪਏ ਲਾਤਾ ਕੋਈ ਕਹਿੰਦਾ 7 ਲੱਖ ਰੁਪਏ ਜਿਹੜਾ ਇੱਥੇ ਆ ਕੇ ਮੈਂ ਖੁਦ ਕੰਡੀਸ਼ਨ ਦੇਖੀ ਮੈਂ ਇੱਕ ਬਿੱਲ ਪਿੱਛੇ 4 ਦਿਨ ਪਹਿਲਾਂ ਮੈਂ ਇੱਥੇ ਆ ਕੇ ਗਿਆ ਸੀ ਐਸੀਐਮਸੀ ਲੁਧਿਆਣੇ ਦੇ ਵਿੱਚ ਤੇ ਇਹਨਾਂ ਦਾ ਕੋਈ ਬੰਦਾ ਨਹੀਂ ਸੀ ਉੱਥੇ ਅਦਰਵਾਈਜ਼ ਕੋਈ ਪੁੱਛ ਨਹੀਂ 2500 2600 ਉਹਨੇ ਅੰਡਰ ਪਾਸਟਰ ਨੇ ਅੰਡਰ ਪਾਸਟਰ ਨੇ ਫਿਰ ਵੀ ਉਹ ਦੇਖਭਾਲ ਨਹੀਂ ਕੀਤੀ ਇਹਨਾਂ ਦੀ ਤੇ ਵੀਰੇ ਇਹਨਾਂ ਨੂੰ 1 ਮਹੀਨੇ ਪਹਿਲਾਂ ਇਹਨਾਂ ਤੇ ਅਟੈਕ ਹੋਇਆ ਸੀਗਾ ਤੇ ਲੁਧਿਆਣੇ ਹਸਪੀਟਲ ਇਹਨਾਂ ਨੂੰ ਕਦੋਂ ਲੈ ਕੇ ਆਇਆ ਗਿਆ ਦੋ ਤਿੰਨ ਦਿਨ ਦੋ ਤਿੰਨ ਦਿਨ ਹੀ ਹੋ ਗਏ ਅੱਛਾ ਜੀ ਕੀ ਇਹਨਾਂ ਨੂੰ ਕੀ ਪ੍ਰੋਬਲਮ ਆਈ ਸੀ ਕਿੱਥੇ ਕਿੱਥੇ ਸੱਟ ਲੱਗੀ ਸੀ ਇਹਨਾਂ ਦੇ ਸਿਰ ਤੇ ਸਿਰ ਤੇ ਸੱਟ ਵੱਜੀ ਹੈ ਗੁੱਜੀ ਸੱਟ ਮਾਰੀ ਹੋਈ ਹੈ ਅੱਛਾ ਜੀ ਤੇ ਕੀ ਹਥਿਆਰਾਂ ਨਾਲ ਕਿਹੜੇ ਹਥਿਆਰਾਂ ਨਾਲ ਮਾਰੇ ਹਥਿਆਰ ਹੁਣ ਅਸੀਂ ਕੋਲੇ ਕੋਲੇ ਸੀਗੇ ਹਥਿਆਰ ਤਾਂ ਕਈ ਤਰ੍ਹਾਂ ਦੇ ਤਲਵਾਰਾਂ ਹੋ ਸਕਦੀਆਂ ਅੱਛਾ ਜੀ ਰਾਡ ਮਾਰ ਸਕਦੇ ਆ ਕਿਸ ਤਰ੍ਹਾਂ ਦੇ ਹੋਣੇ ਕਿਹੜਾ ਤਰ੍ਹਾਂ ਦੇ ਪ੍ਰਕਾਰ ਦੇ ਬੰਦੇ ਹੋਣੇ ਆ ਕਿਸੇ ਨੇ ਨਸ਼ੀਲ ਕਿਹੜੇ ਨਸ਼ੀਲੇ ਪ੍ਰਦਾਰਥ ਕਰਕੇ ਜਾਨਵਰ ਵਾਂਗੂ ਮਾਰਿਆ ਜਮਾ ਅੱਧੋ ਪਾਰ ਕਰਤੀ ਤੇ ਉਹਨਾਂ ਨੂੰ ਕਿਸੇ ਨੂੰ ਜਾਣਦੇ ਜਿਨ੍ਹਾਂ ਨੇ ਅਟੈਕ ਕੀਤਾ ਸੀ ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਜਾਣਦੇ ਅਸੀਂ ਉਹ ਪਾਸਟਰੀ ਜਾਣਦੇ ਆ ਅਜ਼ਰਬਾਈ ਇਹ ਜਾਣਦੇ ਆ ਸਾਡੇ ਤੋਂ ਘੱਟੋ ਘੱਟ 200 ਕਿਲੋਮੀਟਰ ਤੱਕ ਪਿੰਡ ਤੋਂ ਅਸੀਂ ਰਹਿਣ ਵਾਲੇ ਸਾਨੂੰ ਕੀ ਪਤਾ ਸੀ ਤਾਂ ਅਸੀਂ ਤਾਂ ਉਹਨਾਂ ਦੇ ਖੁਦ ਸੇਵਕਾਂ ਅਸੀਂ ਆਪਦੇ ਦਾਸ ਦੇ ਸਾਡੇ ਉਹ ਦਾਸ ਸੀਗੇ ਅਸੀਂ ਉਹਨਾਂ ਦੇ ਚੇਲੇ ਆ ਜਿੰਨੇ ਕਰਕੇ ਆ ਘਟਨਾ ਹੁਣ ਤੋਂ ਬਸਾਨੂੰ ਬਹੁਤ ਦੁੱਖ ਆ ਕੋਈ ਬੰਦੇ ਰੈਸਟ ਵੀ ਕਿਤੇ ਆ ਤਿੰਨ ਬੰਦੇ ਕਿਹਨਾਂ ਦੇ ਕਹਿ ਰਿਹਾ ਤਿੰਨ ਕਿਤੇ ਚਾਰ ਕਿਤੇ ਸਾਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਜੀ ਕਹਿ ਰਹੇ ਨਾ ਪਾਸਟਰ ਜੀ ਕਹਿ ਰਹੇ ਇਹਨਾਂ ਦੀ ਕੀ ਉਹਨਾਂ ਦਾ ਕੋਈ ਕੋਈ ਜਿਹੜਾ ਐਫ ਆਈ ਆਰ ਵਗੈਰਾ ਆਇਆ ਜਿਹੜੇ ਬੰਦੇ ਅਸੈਸਟ ਕੀ ਸੀ ਅਸੀਂ ਐਫ ਆਈ ਆਰ ਕੋਈ ਨਹੀਂ ਦੇਸੀ ਅਸੀਂ ਅਖਬਾਰਾਂ ਦੇ ਵਿੱਚ ਵੀਡੀਓ ਨਹੀਂ ਪਾਈ ਕੋਈ ਨਿਊ ਚੈਨਲ 'ਚ ਨਹੀਂ ਦੇਖਿਆ ਸੀ ਨਹੀਂ ਦੇਖਿਆ ਸੀ ਮੈਂ ਕਹਿਨੀ ਹੈ ਕਿ ਚਾਹਾਂਦਾ ਮਤਲਬ ਹੈ ਜਿਹੜੀ ਗੱਲ ਨੂੰ ਦਬਾਇਆ ਜਾ ਰਿਹਾ ਗੱਲ ਨੂੰ ਦਬਾਇਆ ਜਾ ਰਿਹਾ ਕੀ ਲੱਗਦਾ ਹੈ ਅਸੀਂ ਚਾਹੁੰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਸੰਤ ਜੇ ਇਹਨੇ ਸੰਤ ਹੈਗੇ ਸੰਤ ਦਾਸ ਨੇ ਅਸੀਂ ਚਾਹੁੰਦੇ ਹਾਂ ਇਹਨਾਂ ਦੇ ਕੁਆਸਟਰ ਸਾਡੇ ਮਨਾਂ ਦੇ ਦੀਦੀ ਦੇ ਔਰ ਇਹਨਾਂ ਦੇ ਬੱਚੇ ਛੋਟੇ ਛੋਟੇ ਨੇ ਉਹਨਾਂ ਦੀ ਹੈਲਪ ਕੀਤੀ ਜੀ ਅਸੀਂ ਪਰਮੇਸ਼ਵਰ ਦੇ ਯਹਵਾ ਪਰਮੇਸ਼ਵਰ ਨੂੰ ਮੰਨਣ ਵਾਲੇ ਆ ਇਹ ਨਹੀਂ ਅਸੀਂ ਕੋਈ ਲੜਨ ਆਏ ਸੀ ਸਾਡੇ ਨਾਲ ਕੋਈ ਉਹਨਾਂ ਦਾ ਸੰਤ ਤਾਂ ਇੱਥੇ ਆਉਣਾ ਚਾਹੀਦਾ ਸੀ ਪਰ ਹਾਂ ਉਹਨਾਂ ਨੇ ਸੇਵਕ ਭੇਜਤੇ ਪਰ ਕੋਈ ਐਸਬੀਜੇ ਨਾਲ ਗੱਲ ਤਾਂ ਕਰਨੀ ਚਾਹੀਦੀ ਬੈਠ ਕੇ ਪਾਸੇ ਸੁਜਾਇਆ ਤਾਂ ਜਾ ਸਕਦਾ ਉਹਨਾਂ ਚ ਐਨੇ ਐਟੀਟਿਊਡ ਹੈ ਕਿ ਅੰਦਰ ਬੰਦਾ ਮਰਿਆ ਪਿਆ ਤੇ ਉਹ ਆਪਣਾ ਐਟੀਟਿਊਡ ਦਿਖਾ ਰਿਹਾ ਉਹ ਧਮਕੀਆਂ ਮਾਰ ਰਿਹਾ ਕੌਣ ਕੌਣ ਧਮਕੀ ਦੇ ਰਿਹਾ ਹੈ ਮਤਲਬ ਇਹੀ ਜਿਹੜੇ ਉੱਥੇ ਸਾਡੇ ਉਸ ਚਰਚ ਦੇ ਹੈਗੇ ਨੇ ਪਾਸਟਰ ਆਏ ਹੋਏ ਨੇ ਸੇਵਾਦਾਰ ਆਏ ਹੋਏ ਨੇ ਮਤਲਬ ਉਹ ਆਪਣੀ ਐਟੀਟਿਊਡ ਸਰਕਾਰ ਸਾਡੇ ਨਾਲ ਜੇ ਸਰਕਾਰ ਤੁਹਾਡੇ ਨਾਲ ਹੈ ਤਾਂ ਉਹ ਕਿੱਥੇ ਹੈ ਹਾਂਜੀ ਐਸ ਟਾਈਮ ਕਿੱਥੇ ਹੈ ਕੋਈ ਕਿਉਂ ਨਹੀਂ ਕੋਈ ਖੜਾ ਕੀ ਨਾਮ ਹੈ ਜੀ ਜਸਪ੍ਰੀਤ ਦਰਮਿਆਣਾ ਕੀ ਮਾਮਲਾ ਸੀਗਾ ਜੀ ਇਹ ਤੁਹਾਡੇ ਬ੍ਰਦਰ ਸੀ ਜੋ ਫਾਸਟਰ ਦੀ ਰੰਜਿਸ਼ ਸੀ ਕਿ ਕੀ ਦੀ ਸੀ ਕਿ ਸਾ ਉਹਨਾਂ ਦੀ ਹੋਣੀ ਆ ਮੇਰਾ ਭਰਾ ਕਿਤੇ ਕਦੇ ਕਿਸੇ ਨਾਲ ਨਹੀਂ ਲੜਦਾ ਸੀ ਕਦੇ ਕਿਸੇ ਨਾਲ ਕਦੇ ਕਿਸੇ ਨੂੰ ਮਾਰਾ ਨਹੀਂ ਬੋਲਿਆ ਨਹੀਂ ਤਾਂ ਫਾਸਟਰ ਸੀਗੇ ਇਹਨਾਂ ਦੀ ਕੀ ਰੰਜਿਸ਼ ਹੋ ਸਕਦੀ ਸੀ ਪਤਾ ਨਹੀਂ ਕੀ ਰੰਜਿਸ਼ ਹੋ ਸਕਦੀ ਆ ਪਤਾ ਨਹੀਂ ਕੋਈ ਜਗ੍ਹਾ ਦੀ ਰੰਜਿਸ਼ ਹੋਣੀ ਆ ਮੇਰਾ ਨਾ ਇਹ ਸਿੱਧਾ ਚੰਦਾਈ ਸਰ ਕੀ ਮਾਮਲਾ ਜਿਹੜਾ ਇਹ ਪਾਸਟਰ ਜੀ ਦੇ ਜਿਹੜਾ ਜਲੰਧਰ ਦੇ ਵਿੱਚ ਹਮਲਾ ਹੋਇਆ ਸੀ ਇਹ ਵੀਰਾ ਜੀ ਪਹਿਲਾ ਮਾਮਲਾ ਜਿਹੜਾ ਇਹਨਾਂ ਦਾ ਕੋਈ ਰੰਜਿਸ਼ਕਾਰ ਇਹਨਾਂ ਤੇ ਹਮਲਾ ਹੋਇਆ ਸੀਗਾ ਪਿਛਲੇ ਮਹੀਨੇ 24 ਤਰੀਕ ਨੂੰ ਉਹ ਪਰਚਾ ਦਰਜ ਹੋਇਆ ਸੀ 307 ਅੱਛਾ ਜੀ ਜਿਹੜੇ ਦੋਸ਼ੀ ਗ੍ਰਫਤਾਰ ਆ ਇਹ ਹੁਣ ਕਿੰਨੇ ਦੋਸ਼ੀ ਜਿਹੜੇ ਗ੍ਰਫਤਾਰ ਆ ਇਹਨਾਂ ਦੇ 4 ਦੋਸ਼ੀ ਗ੍ਰਫਤਾਰ ਆ 4 ਦੋਸ਼ੀ ਲੇਕਿਨ ਪਰਿਵਾਰਕ ਮੈਂਬਰਾਂ ਵਾਲੇ ਦੋਸ਼ ਲਗਾਈ ਜਾ ਰਹੇ ਵੀ ਸਾਨੂੰ ਕਿਸੇ ਵੀ ਦੋਸ਼ੀ ਬਾਰੇ ਨਹੀਂ ਦੱਸਿਆ ਵੀ ਕੋਈ ਅਰੈਸਟ ਕੀਤਾ ਤੇ ਨਾ ਹੀ ਕੋਈ ਨਹੀਂ ਸਾਡੇ ਰਿਕਾਰਡ ਤੇ ਜਾ ਕੇ ਦੇਖ ਲੈਣ ਉਹ ਅਸੀਂ ਤਾਂ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਜਿਹੜੇ ਗ੍ਰ ਤੇ ਸਰ ਅੱਜ ਜਿਹੜੀ ਡੈਥ ਹੋ ਗਈ ਇਹਨਾਂ ਦੇ ਪਾਸੇ ਇਹ ਸੀਐਮਸੀ ਦਾਖਲ ਸੀਗੇ ਤੇ ਇਲਾਜ ਦਰਾਂ ਨੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀ ਅੱਜ ਇਹਨਾਂ ਦਾ ਪੋਸਟ ਮਾਰਨ ਦਾ ਜਿਆ ਕਰਾ ਕੇ ਤੇ ਲਾਸ਼ ਦੀ ਹਵਾਲੇ ਪਾਰਸਾ ਕਰ ਦਤੀ ਹੈ ਅੱਛਾ ਜੀ ਬਾਕੀ ਜਿਹੜੀ ਅਗਲੀ ਕਾਰਵਾਈ ਹੈ ਤਤਕਸ਼ ਜਿਹੜੀ ਅਸੀਂ ਚਲਾਵਾਂਗੇ ਤੇ ਸਰ ਕੀ ਕਾਰਵਾਈ ਕੀਤੀ ਜਿਹੜੇ ਮੋੜ 302 ਦਾ ਵਾਅਦਾ ਕਰਤਾ ਜੀ 302 ਚ ਹੁਣ ਆ ਗਿਆ